कांग्रेस पार्टी सरदार मरकीत सिंह रघबोत्रा बीबी परमिंद्रजीत कौर जी देन्दावार। देन्दावार। ਹਾਂਜੀ ਅੱਗੇ ਲੜਾ ਨਹੀਂ ਇੱਥੇ ਬਰਾਬਰ ਪਾਤਰੀਵਾੜਾ ਪਾਣੋ ਬੰਦੀ ਤਾਂ ਨੰਬਰ ਵਾਰਡ ਹਾਂਜੀ ਆਹ ਭਰਾਤਾ ਵੀ ਸਕੂਲ ਨੇ 21 ਤਰੀਕ ਨੂੰ ਆਦੇ ਜਾਰੇ ਹੋ ਗਏ ਹਾਂ 30 ਮਹੀਨੇ ਪੁਰਾਣੇ ਕਰੀਏ ਕਰੋ ਹੋਰ ਵੀ ਕਰੋ 8 ਨੇ 800 ਦੇਣਗੇ ਮੇਰੇ ਮਨ ਜੀ ਅੱਲਾ ਮੇਰੇ ਬਹੁਤ ਸਾਹ ਹੈ ਐਸਟਾ ਲਈ ਆਪ ਕਰ ਕਿਵੇਂ ਦੱਸਿਓ ਜੀ ਹਾਂ ਨਹੀਂ ਪਲੀਂ ਆਮ ਕਰਦੇ ਤਾਂ ਆਪਣਾ ਤੁਸੀਂ ਹੀ ਖੜੇ ਆ ਹੋਏ ਸਮਝੋ ਚਲ ਹੋ ਜਾ ਬਕੀ ਬਕੀ ਹੋ ਜੇ ਚਾਹੇ ਉਹ ਯਾਰ ਉਹ ਪ੍ਰੋਦਾ ਸਾਹਿਬ ਆਪ ਕੋਲ ਨੂੰ ਮੁੱਖ ਗੱਲ ਹੈ ਬਲਦੋਲੇ ਆਉਤਰ ਦੋ ਮਿੰਟ ਆਉਂਦੇ ਆ ਹਾਂ ਜੀ ਹਾਂ ਉਹ ਉਹ ਤੇ ਰੇਕਣੀ ਹੈ ਇਹਨਾਂ ਨੂੰ ਕੋਈ ਇੰਦੀ ਨਾਮ ਸਰਵਤਾ